ਪਸ਼ੂਆਂ ਲਈ ਸਰੋਂ ਅਤੇ ਤਾਰੇ ਮੀਰੇ ਦੇ ਫਾਇਦੇ ਦੇਖੋ ਕਿਸਾਨ ਦੋਸਤੋ ਅੱਜ ਤੁਹਾਨੂੰ ਦੱਸਾਂਗੇ ਗਰਮੀਆਂ ਦੇ ਵਿੱਚ ਜੇਕਰ ਆਪਾਂ ਪਸ਼ੂਆਂ ਨੂੰ ਸਰੋਂ ਦਾ ਸਰੋਂ ਅਤੇ ਤਾਰਾ ਮੀਰਾ ਦਿੰਨੇ ਤੇ ਇਹ ਕੀ ਕੀ ਫਾਇਦੇ ਹੁੰਦੇ ਆ ਕਿਸਾਨ ਦੋਸਤੋ ਜੇਕਰ ਤੁਹਾਡੇ ਪਸ਼ੂਆਂ ਦੇ ਗਰਮੀਆਂ ਦੇ ਵਿੱਚ ਆ ਕੇ ਮੱਖੀ ਮੱਛਰ ਚਿਚੜ ਚਮਝੂ ਲੱਗਦੇ ਆ ਕਿਸੇ ਕੋਈ ਵੀ ਚੀਜ਼ ਕੰਮ ਜੂਆਂ ਜਾਂ ਚਿਚੜ ਲੱਗਦੇ ਆ ਜਾਂ ਮੱਛਰ ਜਾਦੇ ਲੜਦਾ ਮੱਖੀਆਂ ਜਾਦੇ ਲੜਦੀਆਂ ਪਸ਼ੂਆਂ ਦੇ ਤਾਂ ਤੁਸੀਂ ਦਵਾਈਆਂ ਵੀ ਲਾ ਲਾ ਕੇ ਥੱਕ ਗਏ ਹੋ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਤੁਸੀਂ ਆਹ ਦੋ ਚੀਜ਼ਾਂ ਪਸ਼ੂਆਂ ਨੂੰ ਖਵਾ ਦਿਓ ਤੁਹਾਡੇ ਫਾਰਮ ਤੇ ਨੇੜੇ ਤੇੜੇ ਵੀ ਨਹੀਂ ਮੱਖੀ ਮੱਛਰ ਕੰਮ ਜੂ ਚਿਚੜ ਆਉਣਗੇ ਨਹੀਂਗੇ ਕੀ ਕੀ ਚੀਜ਼ਾਂ ਜੇ ਮੈਂ ਆਪਾਂ ਲੈਣੀਆਂ ਨੰਬਰ 1 ਤੇ ਆਪਾਂ ਲੈ ਲੈਣੇ ਆ 5 ਕਿਲੋ ਸਰੋਂ ਤੇ 5 ਕਿਲੋ ਤਾਰਾ ਮੀਰਾ ਇਹਨਾਂ ਨੂੰ ਤੁਸੀਂ ਡੇਲੀ 100-100 ਗ੍ਰਾਮ ਆਪਣੇ ਪਸ਼ੂ ਨੂੰ ਖਵਾ ਦਿਓ ਜਦੋਂ ਤੁਸੀਂ ਇਹ ਦੋਨੇ ਚੀਜ਼ਾਂ ਖਵਾਉਂਗੇ ਤੁਹਾਡੇ ਪਸ਼ੂ ਦੇ ਵਿੱਚ ਚੌਂਕ ਵੀ ਫੁੱਲ ਆਊਗੀ ਤੇ ਚਿਚੜ ਚੰਮ ਜੂ ਮੱਖੀ ਮੱਛਰ ਨੇੜੇ ਵੀ ਨਹੀਂ